Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਮੈਂ ਇੱਕ ਵਿਸ਼ੇਸ਼ ਜਾਣਕਾਰੀ ਦੇਣ ਜਾ ਰਿਹਾ। ਇਹ ਜਾਣਕਾਰੀ ਹੈ ਜੀ ਕਾਹਨੂੰਵਾਨ ਬਲਾਕ ਦੇ ਪਿੰਡ ਭੈਣੀ ਮੀਆ ਖਾਂ ਵਿਖੇ ਇੱਕ ਬੇਦਾਰੀ ਸਭਾ ਕਰਵਾਈ ਜਾ ਰਹੀ ਹੈ, ਜਿਸ ਦੇ ਪ੍ਰਬੰਧਕ ਨੇ ਡਾਕਟਰ ਸੰਨੀ ਤੇ ਡਾਕਟਰ ਸਪਨਾ ਤੇ ਉਸ ਦਾ ਪੂਰਾ ਪਰਿਵਾਰ। ਤੇ ਇਸ ਮੌਕੇ ਤੇ ਅਹ, ਆਰਾਧਕ ਨੇ ਭਾਈ ਥੋਮਸ ਕੋਹਾਲੀ ਵਾਲੇ ਤੇ ਮੁੱਖ ਪ੍ਰਚਾਰਕ ਨੇ ਪਾਸਟਰ ਅਭਿਸ਼ੇਕ ਰੰਧਾਵਾ ਜੀ, ਜਿਹੜੇ ਪ੍ਰਭੂ ਦਾ ਉਸ ਪ੍ਰਭੂ ਦਾ ਪਰਮੇਸ਼ਰ ਦਾ ਬਚਨ ਤੁਹਾਨੂੰ ਸੁਣਾਉਣਗੇ। ਖਾਸ ਤੌਰ ਤੇ ਰੋਗੀਆਂ ਤੇ ਵਿਸ਼ੇਸ਼ ਪ੍ਰਾਰਥਨਾ ਕੀਤੀਆਂ ਜਾਣਗੀਆਂ। ਖਾਣੇ ਦਾ ਖਾਸ ਪ੍ਰਬੰਧ ਹੈ। ਆਪ ਆਓ, ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਆਓ, ਤਾਂ ਜੋ ਪਰਮੇਸ਼ਰ ਦੇ ਵਚਨ ਦੇ ਨਾਲ ਤੁਸੀਂ ਨਿਹਾਲ ਹੋ ਸਕੋ। ਫਿਰ ਸੇ ਫਿਰ ਮੇਰੀ ਦੁਬਾਰਾ ਬੇਨਤੀ ਹੈ ਕਿ ਦਸ ਤਰੀਕ ਦਿਨ ਮੰਗਲਵਾਰ, ਸਥਾਨ ਹੈ ਜੀ ਮਹਿੰਦਰਾ ਪੈਲੇਸ, ਬਾਗੜੀਆਂ ਰੋਡ ਤੇ। ਆਪ ਆਓ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਰੋਗੀਆਂ ਨੂੰ ਨਾਲ ਲੈ ਕੇ ਇਸ ਸਥਾਨ ਤੇ ਜ਼ਰੂਰ ਪਹੁੰਚੋ। ਪਰਮੇਸ਼ਰ ਦੇ ਵਚਨਾਂ ਦੀ ਨੂੰ ਵਚਨਾਂ ਨੂੰ ਪਾ ਕੇ ਅਸੀਸ ਪ੍ਰਾਪਤ ਕਰੋ। ਧੰਨਵਾਦ।